ਬਾਪੂ ਜੀ, ਆਪਣੇ ਨਾਲ ਇੱਥੇ ਤਸ਼ੱਦਦ ਹੁੰਦਾ, ਉਹ ਪਾਕਿਸਤਾਨ 'ਚ ਵੀ ਸ਼ਾਇਦ ਬਾਰਡਰਾਂ ਤੇ ਨਾ ਹੁੰਦਾ ਹੋਵੇ।
ਕਦੀ ਨਹੀਂ ਹੁੰਦਾ। ਉਹ ਤੇ ਅਜੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਇਹ ਤੇ ਉਹਨਾਂ ਨਾਲ ਵੀ ਕਰਸਤ ਕੌਮ ਆ ਗਈ ਹੈ। ਇਹਨਾਂ ਨੂੰ ਅਸੀਂ ਯਾਦ ਕਰਾਉਣ ਵਾਲੇ, ਇਹਨਾਂ ਦੀਆਂ ਬੇਟੀਆਂ ਬਚਾਉਣ ਵਾਲੇ ਤੇ ਸਾਨੂੰ ਡਾਂਗਾਂ ਭਰਾਉਣ ਡਏ ਨੇ। ਇਹ ਕੋਈ ਸਰਕਾਰਾਂ ਇਦਾਂ ਨਹੀਂ ਚੱਲਦੀਆਂ ਜਿੱਦਾਂ ਇਹ ਲੋਕ ਚਲਾਉਣ ਡਏ ਨੇ। ਇਹਨਾਂ ਨੂੰ ਬੇਨਤੀ ਆ ਕਿ ਅਜੇ ਵੀ ਸਮਝੋ।
ਆਪਾਂ 92 ਚੁਣ ਕੇ ਭੇਜੇ ਸੀਗੇ ਭਗਵੰਤ ਮਾਨ ਸਰਕਾਰ, ਉਹ ਵੀ ਨਹੀਂ ਕੋਈ ਹਾਂ ਦਾ ਨਾਰਾ ਮਾਰਦੀ।
ਹਾਂਜੀ, ਉਹ ਤੇ ਹੋਈ ਨਾ, ਤੇ ਉਹਨਾਂ ਨਾਲ ਤੇ ਆਮ ਪਬਲਿਕ ਚੰਗੀ ਆ ਜਿਹੜਾ ਸਾਡਾ ਸਾਥ ਦੇਣ ਡਈ ਆ, ਰਾਤ ਨੂੰ ਲੰਗਰ ਲਿਆਉਣ ਡਈ ਆ, ਸਾਡਾ ਰਾਜੀ ਬਾਜੀ ਪੁੱਛਦੀ ਆ। ਤੇ ਉਹ ਸਰਕਾਰ ਤੇ ਨਿਕੰਮੀ ਆ। ਉਹ ਤੇ ਅਸੀਂ ਬਹੁਤ ਵੱਡੀ ਗਲਤੀ ਕਰ ਬੈਠੇ ਆ ਜੀ। ਕਦੀ ਦੁਬਾਰਾ ਇਹ ਸਰਕਾਰ ਨੂੰ ਵੋਟ ਤੇ ਕਿਤੇ ਰਹਿ ਗਏ, ਇਹਨੂੰ ਕਮਾਉਣਾ ਛੱਡ ਦੇਣਾ।
ਜਿਹੜੇ ਪਹਿਲਾਂ ਕਹਿੰਦੇ ਸੀਗੇ ਵੀ ਇਹ ਸਾਨੂੰ ਟਰੈਕਟਰ ਟੈਂਕ ਜਾਪਦੇ ਨੇ, ਵੀ ਜ਼ਿਮੀਦਾਰ ਤੁਰ ਕੇ ਆ ਜੇ ਸਾਨੂੰ ਮਨਜ਼ੂਰ ਹੈ, ਹੁਣ ਤੁਰ ਕੇ ਵੀ ਨਹੀਂ ਜਾਣ ਦੇ ਰਹੇ।
ਸਾਰੀਆਂ ਗੱਲਾਂ ਤੋਂ ਭੱਜ ਗਏ ਨੇ ਜੀ। ਕੋਈ ਕਿਸੇ ਕੋ ਝੰਡੇ ਤੋਂ ਬਗੈਰ ਕੋਈ ਚੀਜ਼ ਨਹੀਂ, ਕੋਈ ਤੇਜ਼ ਹਥਿਆਰ ਨਹੀਂ ਗਾ, ਕੋਈ ਦਾਤਰ ਨਹੀਂ, ਕਿਰਪਾਨ ਨਹੀਂ। ਤੇ ਵਾਹਿਗੁਰੂ ਦਾ ਨਾਮ ਜਪਦੇ ਜਾਂਦੇ ਨੇ ਤੇ ਤਾਂ ਵੀ ਪਛਾੜਾ ਮਾਰਦੇ ਨੇ, ਗੋਲੇ ਸੁੱਟਦੇ ਨੇ, ਅੱਗੋਂ ਹਰਕਤਾਂ ਕਰਦੇ ਨੇ ਮਾੜੀਆਂ। ਇਹ ਕਰਕੇ ਇਹਨਾਂ ਵਾਸਤੇ ਮਾੜੀ ਗੱਲ ਆ।
ਨਹੀਂ,
ਮੋਰਚੇ ਦੇ ਵਿੱਚ 3 ਵਾਰੀ ਸਾਡੇ ਸਿੰਘ ਗਏ ਨੇ ਤੇ 2 ਵਾਰੀ ਇਹਨਾਂ ਨੂੰ ਬਹੁਤ ਸੱਟਾਂ ਲੱਗੀਆਂ ਨੇ। ਕੱਲ੍ਹ ਹੀ ਰਾਤੀ ਇਹ ਹਸਪੀਟਲ ਤੋਂ ਛੁੱਟੀ ਲੈ ਕੇ ਆਏ ਨੇ।
ਇਹ ਗਏ ਵੀ ਸੀਗੇ ਮੋਰਚੇ।
ਇਹ ਸਾਡੇ ਪ੍ਰਧਾਨ ਜੀ ਨੇ ਤੇ ਇਹ ਸਾਡੇ ਸਕੱਤਰ ਸਾਹਿਬ ਨੇ। ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਇਸ ਵੇਲੇ ਕੋਈ ਸਾਨੂੰ ਪਰਵਾਹ ਨਹੀਂ ਤੇ ਆਪਣਾ ਹੱਕ ਮੰਗਣ ਡਏ ਆ ਤੇ ਲੈ ਕੇ ਜਾਵਾਂਗੇ, ਉਹ ਤਾਂ ਮੁੜਦੇ ਨਹੀਂ ਅਸੀਂ।
ਠੀਕ ਹੈ ਜੀ। ਉਹਨਾਂ ਨੂੰ ਆਪਾਂ 92 ਬਣਾਏ ਸੀਗੇ ਵੀ ਚਲੋ ਦੂਜੀਆਂ ਸਰਕਾਰਾਂ ਤੋਂ ਦੁਖੀ ਹੋ ਕੇ, ਇਹ ਵੀ ਉਹੇ ਜਿਹੇ ਨਿਕਲੇ।
ਹਾਂਜੀ, ਇਹ ਉਹਦੇ ਵੀ ਮਾੜੇ ਨਿਕਲੇ। ਸਾਰੀਆਂ ਸਰਕਾਰਾਂ ਜਿਹੜੀਆਂ ਨੇ ਨਾ, ਉਹਨਾਂ ਕਿਸਾਨ ਦੀ ਕਿਸੇ ਨੇ ਗੱਲ ਨਹੀਂ ਕੀਤੀ। ਅਸੀਂ ਤਾਂ ਸਾਰਿਆਂ ਨੂੰ ਇੱਕੋ ਜਿਹਾ ਦੋਸ਼ੀ ਕਹਿੰਦੇ ਆ। ਤੇ ਇਹ ਕਰਕੇ ਬੇਨਤੀ ਆ ਵੀ ਅਜੇ ਵੀ ਸਮਝਣ, ਅਜੇ ਵੀ ਟਾਈਮ ਹੈ, ਨਾ ਪਬਲਿਕ ਨੂੰ ਸਤਾਉਣ, ਨਾ ਕਿਸਾਨਾਂ ਨੂੰ ਸਤਾਉਣ। ਤੇ ਸਾਡੀਆਂ ਹੱਕੀ ਮੰਗਾਂ ਨੇ, ਅਸੀਂ ਕਿਹੜਾ ਕੋਈ ਵੱਧ ਮੰਗਣ ਡਿਆ, ਜੋ ਹੱਕੀ ਮੰਗਾਂ ਨੇ ਸਾਨੂੰ ਦੇ ਦੇਣ, ਅਸੀਂ ਇਨਸਾਫ ਚਾਹੁੰਦੇ ਹਾਂ। ਇਹ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਆ ਸਰਕਾਰ ਨੂੰ ਵੀ ਅਜੇ ਵੀ ਮੁੜ ਜੇ, ਟਾਈਮ ਹੈ। ਬਹੁਤ ਮਹਾਨ ਲੀਡਰ ਆ ਸਾਡਾ ਜਿਹੜਾ ਭੁੱਖ ਹੜਤਾਲ ਤੇ ਬੈਠਾ ਇਹ ਉਮਰ ਦੇ ਵਿੱਚ, ਤੇ ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ। ਉਹ ਬਜ਼ੁਰਗ ਮਾਰਿਆ ਸੋਚ ਲੇ, ਅਸੀਂ ਅੰਨਦਾਤਾ ਵਾਂ, ਰੋਟੀ ਕਮਾਉਣ ਡੇ ਆ, ਕੋਈ ਡਾਕੇ ਨਹੀਂ ਮਾਰਦੇ। ਇਹ ਕਰਕੇ ਇਨਸਾਫ ਮਿਲਣਾ ਚਾਹੀਦਾ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਸਾਨੂੰ ਇੱਥੇ ਕਿਸਾਨ ਮਿਲੇ ਨੇ ਅਤੇ ਮੋਰਚੇ ਦੀ ਜਿਹੜੀ ਸਥਿਤੀ ਆ ਚੜ੍ਹਦੀ ਕਲਾ ਦੇ ਵਿੱਚ ਆ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਮਰਜੀਵੜੇ ਇੱਥੋਂ ਮੋਰਚੇ ਦੇ ਰੂਪ ਵਿੱਚ ਗਏ ਨੇ ਅਤੇ ਉਹਨਾਂ ਨਾਲ ਅੱਗੇ ਜਿਹੜੇ ਹਰਿਆਣੇ ਦੀ ਪੁਲਿਸ ਆ ਉਹਨਾਂ ਨਾਲ ਮੁੱਠਭੇੜ ਹੁੰਦੀ ਆ ਤੇ ਜਿਹੜੇ ਕਿਸਾਨ ਜ਼ਖਮੀ ਵੀ ਹੁੰਦੇ ਨੇ। ਤੇ ਅਸੀਂ ਬਾਪੂ ਜੀ ਤੋਂ ਪੁੱਛਣਾ ਚਾਹੁੰਦੇ ਆ ਕਿ ਮੋਰਚੇ ਦੀ ਸਥਿਤੀ ਕਿਵੇਂ ਆ ਜੀ?
ਬਹੁਤ ਵਧੀਆ ਜੀ। ਮੋਰਚੇ ਦੇ ਵਿੱਚ 3 ਵਾਰੀ ਸਾਡੇ ਸਿੰਘ ਗਏ ਨੇ ਤੇ 2 ਵਾਰੀ ਇਹਨਾਂ ਨੂੰ ਬਹੁਤ ਸੱਟਾਂ ਲੱਗੀਆਂ ਨੇ। ਕੱਲ੍ਹ ਹੀ ਰਾਤੀ ਇਹ ਹਸਪੀਟਲ ਤੋਂ ਛੁੱਟੀ ਲੈ ਕੇ ਆਏ ਨੇ।
ਇਹ ਗਏ ਵੀ ਸੀਗੇ ਮੋਰਚੇ।
ਇਹ ਸਾਡੇ ਪ੍ਰਧਾਨ ਜੀ ਨੇ ਤੇ ਇਹ ਸਾਡੇ ਸਕੱਤਰ ਸਾਹਿਬ ਨੇ। ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਇਸ ਵੇਲੇ ਕੋਈ ਸਾਨੂੰ ਪਰਵਾਹ ਨਹੀਂ ਤੇ ਆਪਣਾ ਹੱਕ ਮੰਗਣ ਡੇ ਆ ਤੇ ਲੈ ਕੇ ਜਾਵਾਂਗੇ, ਉਹ ਤਾਂ ਮੁੜਦੇ ਨਹੀਂ ਅਸੀਂ।
ਠੀਕ ਹੈ ਜੀ।
ਹੁਣ ਪੱਕੀ ਪੈਰੀਂ ਆਏ ਆ। ਬਾਕੀ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਆ ਸਰਕਾਰ ਨੂੰ ਵੀ ਅਜੇ ਵੀ ਮੁੜ ਜੇ, ਟਾਈਮ ਹੈ।
ਬਹੁਤ ਮਹਾਨ ਲੀਡਰ ਆ ਸਾਡਾ ਜਿਹੜਾ ਭੁੱਖ ਹੜਤਾਲ ਤੇ ਬੈਠਾ ਇਹ ਉਮਰ ਦੇ ਵਿੱਚ, ਤੇ ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ। ਉਹ ਬਜ਼ੁਰਗ ਮਾਰਿਆ ਹੀ ਸੋਚ ਲੇ, ਅਸੀਂ ਅੰਨਦਾਤਾ ਵਾਂ, ਰੋਟੀ ਕਮਾਉਣ ਡਏ ਆ, ਕੋਈ ਡਾਕੇ ਨਹੀਂ ਮਾਰਦੇ। ਇਹ ਕਰਕੇ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਪਹਿਲਾਂ ਕਹਿੰਦੇ ਸੀਗੇ ਵੀ ਇਹ ਸਾਨੂੰ ਟਰੈਕਟਰ ਟੈਂਕ ਜਾਪਦੇ ਨੇ, ਵੀ ਜ਼ਿਮੀਂਦਾਰ ਤੁਰ ਕੇ ਆ ਜੇ ਸਾਨੂੰ ਮਨਜ਼ੂਰ ਹੈ, ਹੁਣ ਤੁਰ ਕੇ ਵੀ ਨਹੀਂ ਜਾਣ ਦੇ ਰਹੇ।
ਸਾਰੀਆਂ ਗੱਲਾਂ ਤੋਂ ਭੱਜ ਗਏ ਨੇ ਜੀ। ਕੋਈ ਕਿਸੇ ਕੋ ਝੰਡੇ ਤੋਂ ਬਗੈਰ ਕੋਈ ਚੀਜ਼ ਨਹੀਂ, ਕੋਈ ਤੇਜ਼ ਹਥਿਆਰ ਨਹੀਂ ਗਾ, ਕੋਈ ਦਾਤਰ ਨਹੀਂ, ਕਿਰਪਾਨ ਨਹੀਂ, ਤੇ ਵਾਹਿਗੁਰੂ ਦਾ ਨਾਮ ਜਪਦੇ ਜਾਂਦੇ ਨੇ ਤੇ ਤਾਂ ਵੀ ਬੁਛਾੜਾਂ ਮਾਰਦੇ ਨੇ, ਗੋਲੇ ਸੁੱਟਦੇ ਨੇ, ਅੱਗੋਂ ਹਰਕਤਾਂ ਕਰਦੇ ਨੇ ਮਾੜੀਆਂ। ਇਹ ਕਰਕੇ ਇਹਨਾਂ ਵਾਸਤੇ ਮਾੜੀ ਗੱਲ ਆ।
ਜਿਹੜਾ ਬਾਪੂ ਜੀ ਆਪਣੇ ਨਾਲ ਇੱਥੇ ਤਸ਼ੱਦਦ ਹੁੰਦਾ, ਉਹ ਪਾਕਿਸਤਾਨ 'ਚ ਵੀ ਸ਼ਾਇਦ ਬਾਰਡਰਾਂ ਤੇ ਨਾ ਹੁੰਦਾ ਹੋਵੇ।
ਕਦੀ ਨਹੀਂ ਹੁੰਦਾ। ਉਹ ਤੇ ਅਜੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਇਹ ਤੇ ਉਹਨਾਂ ਨਾਲ ਵੀ ਕਰਸਤ ਕੌਮ ਆ ਗਈ ਆ। ਇਹਨਾਂ ਨੂੰ ਅਸੀਂ ਆਜ਼ਾਦ ਕਰਾਉਣ ਵਾਲੇ, ਇਹਨਾਂ ਦੀਆਂ ਬੇਟੀਆਂ ਬਚਾਉਣ ਵਾਲੇ ਤੇ ਸਾਨੂੰ ਡਾਂਗਾਂ ਭਰਾਉਣ ਡਏ ਨੇ। ਇਹ ਕੋਈ ਸਰਕਾਰਾਂ ਇਦਾਂ ਨਹੀਂ ਚੱਲਦੀਆਂ ਜਿੱਦਾਂ ਇਹ ਲੋਕ ਚਲਾਉਣ ਡਏ ਨੇ। ਇਹਨਾਂ ਨੂੰ ਬੇਨਤੀ ਆ ਕਿ ਅਜੇ ਵੀ ਸਮਝੋ, ਬਜ਼ੁਰਗਾਂ ਨੂੰ ਤੰਗ ਨਾ ਕਰੋ।
ਜਿਹੜਾ ਆਪਣੀ ਸਰਕਾਰ ਆਪਾਂ 92 ਚੁਣ ਕੇ ਭੇਜੇ ਸੀਗੇ, ਭਗਵੰਤ ਮਾਨ ਸਰਕਾਰ, ਉਹ ਵੀ ਨਹੀਂ ਕੋਈ ਹਾਂ ਦਾ ਨਾਰਾ ਮਾਰਦੀ।
ਹਾਂਜੀ, ਉਹ ਤੇ ਹੋਈ ਨਾ, ਤੇ ਉਹਨਾਂ ਨਾਲੋਂ ਤੇ ਆਮ ਪਬਲਿਕ ਚੰਗੀ ਆ ਜਿਹੜਾ ਸਾਡਾ ਸਾਥ ਦੇਣ ਡਈ ਆ, ਰਾਤ ਨੂੰ ਲੰਗਰ ਲਿਆਉਣ ਡਈ ਆ, ਸਾਡਾ ਰਾਜੀ ਬਾਜੀ ਪੁੱਛਦੀ ਆ। ਤੇ ਉਹ ਸਰਕਾਰ ਤੇ ਨਿਕੰਮੀ ਆ। ਉਹ ਤੇ ਅਸੀਂ ਬਹੁਤ ਵੱਡੀ ਗਲਤੀ ਕਰ ਬੈਠੇ ਆ ਜੀ। ਕਦੀ ਦੁਬਾਰਾ ਇਹ ਸਰਕਾਰ ਨੂੰ ਵੋਟ ਤੇ ਕਿਤੇ ਰਹਿ ਗਏ, ਇਹਨੂੰ ਕਮਾਉਣਾ ਛੱਡ ਦਿਆਂਗੇ। ਹਾਂਜੀ।
ਨਹੀਂ, ਉਹਨਾਂ ਨੂੰ ਆਪਾਂ 92 ਬਣਾਏ ਸੀਗੇ ਵੀ ਚਲੋ ਦੂਜੀਆਂ ਸਰਕਾਰਾਂ ਤੋਂ ਦੁਖੀ ਹੋ ਕੇ, ਇਹ ਵੀ ਉਹੇ ਜਿਹੇ ਨਿਕਲੇ।
ਹਾਂਜੀ, ਇਹ ਉਹਦੇ ਵੀ ਮਾੜੇ ਨਿਕਲੇ। ਸਾਰੀਆਂ ਸਰਕਾਰਾਂ ਜਿਹੜੀਆਂ ਨੇ ਨਾ, ਉਹਨਾਂ ਕਿਸਾਨ ਦੀ ਕਿਸੇ ਨੇ ਗੱਲ ਨਹੀਂ ਕੀਤੀ। ਅਸੀਂ ਤਾਂ ਸਾਰਿਆਂ ਨੂੰ ਇੱਕੋ ਜਿਹਾ ਦੋਸ਼ੀ ਕਹਿੰਦੇ ਆ। ਤੇ ਇਹ ਕਰਕੇ ਬੇਨਤੀ ਆ ਵੀ ਅਜੇ ਵੀ ਸਮਝਣ, ਅਜੇ ਵੀ ਟਾਈਮ ਹੈ, ਨਾ ਪਬਲਿਕ ਨੂੰ ਸਤਾਉਣ, ਨਾ ਕਿਸਾਨਾਂ ਨੂੰ ਸਤਾਉਣ। ਤੇ ਸਾਡੀਆਂ ਹੱਕੀ ਮੰਗਾਂ ਨੇ, ਅਸੀਂ ਕਿਹੜਾ ਕੋਈ ਵੱਧ ਮੰਗਣ ਡਏ ਆ, ਜੋ ਹੱਕੀ ਮੰਗਾਂ ਨੇ ਸਾਨੂੰ ਦੇ ਦੇਣ। ਅਸੀਂ ਇਨਸਾਫ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮਰਜੀਵੜੇ ਗਏ ਸੀਗੇ ਜਥੇ ਦੇ ਰੂਪ ਦੇ ਵਿੱਚ, ਉਹਨਾਂ ਚੋਂ ਇੱਕ ਬਾਪੂ ਜੀ ਵੀ ਗਏ ਸੀਗੇ, ਇਹ ਜ਼ਖਮੀ ਵੀ ਹੋਏ ਨੇ, ਪ੍ਰਧਾਨ ਨੇ, ਤੇ ਉਹਨਾਂ ਤੋਂ ਆਪਾਂ ਹਾਲ ਚਾਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋਇਆ ਸੀਗਾ ਜੀ?
ਪਹਿਲਾਂ ਸਰਕਾਰ ਨੇ ਜਦੋਂ ਅਸੀਂ 13 ਫਰਵਰੀ ਨੂੰ ਆਏ ਆ, ਉਦੋਂ ਵੀ ਇਹਨਾਂ ਨੇ ਬਹੁਤ ਤਸ਼ੱਦਦ ਕੀਤਾ, ਗੋਲੇ ਵਰ੍ਹਾਏ, ਪਾਣੀ ਦੇ ਬੁਛਾੜਾਂ ਮਾਰੀਆਂ।
ਹਾਂਜੀ,
ਫਿਰ 21 ਤਰੀਕ ਨੂੰ ਬੜਾ ਕੀਤਾ। ਉਸ ਤੋਂ ਬਾਅਦ ਸ਼ਾਂਤਮਈ ਮੋਰਚਾ ਚੱਲਦਾ ਰਿਹਾ ਤੇ ਸਾਰੇ ਮੰਤਰੀ, ਜਿਹੜਾ ਪੰਜਾਬ ਦਾ ਰਵਨੀਤ ਬਿੱਟੂ ਜਿਹਨੂੰ ਮੰਤਰੀ ਬਣਾਇਆ ਇਹਨਾਂ ਨੇ, ਉਹ ਵੀ ਇਹ ਗੱਲ ਕਹਿੰਦਾ ਰਿਹਾ ਤੇ ਮੋਦੀ ਤੱਕ ਵੀ ਗੱਲ ਕਰਦੇ ਰਹੇ ਕਿ ਤੁਸੀਂ ਸਾਨੂੰ ਇੰਜ ਜਾਪਦਾ ਕਿ ਤੁਸੀਂ ਟਰੈਕਟਰ ਟਰਾਲੀਆਂ ਦੇ ਵਿੱਚ ਕੋਈ ਡੰਡੇ ਜਾਂ ਹਥਿਆਰ ਕੋਈ ਲੈ ਕੇ ਆਉਂਦੇ ਹੋ, ਤੇ ਤੁਸੀਂ ਪੈਦਲ ਚੱਲ ਕੇ ਆ ਜਾਓ, ਤੁਹਾਨੂੰ ਕੋਈ ਡੱਕੇਗਾ ਨਹੀਂ, 4 ਫੁੱਟ ਦਾ ਰਾਹ ਤੁਹਾਨੂੰ ਅਸੀਂ ਦੇ ਦਿਆਂਗੇ। ਇਹ ਸਾਰੀ ਗੱਲ ਨੂੰ ਦੋਵਾਂ ਫੋਰਮਾਂ ਨੇ ਬੜੇ ਪਿਆਰ ਦੇ ਨਾਲ ਬਹਿ ਕੇ ਵਿਚਾਰਿਆ ਤੇ ਵਿਚਾਰ ਤੋਂ ਬਾਅਦ ਇਹਨਾਂ ਨੇ ਮੈਨੀਫੈਸਟੋ ਦੇ ਦਿੱਤਾ ਕਿ ਠੀਕ ਹੈ, ਅਸੀਂ 101 ਦਾ ਜਥਾ ਸਿਰਫ ਆਵਾਂਗੇ ਤੇ ਸਿਰਫ ਸਾਡੇ ਕੋਲ ਝੰਡਾ ਤੇ ਡੰਡਾ ਹੋਵੇਗਾ। ਉਧਰੋਂ ਡੱਲੇਵਾਲ ਸਾਹਿਬ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕਿ 26 ਤਰੀਕ ਤੋਂ, 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਅੱਜ 21ਵਾਂ ਦਿਨ ਆ ਉਹਨਾਂ ਦਾ। ਉਹਨਾਂ ਦੀ ਸਿਹਤ ਇੰਨੀ ਖਰਾਬ ਹੋ ਚੁੱਕੀ ਆ ਕਿ 13-14 ਕਿਲੋ ਭਾਰ ਉਹਨਾਂ ਦਾ ਘਟ ਗਿਆ, ਜਿਹੜੇ ਕੈਂਸਰ ਦੇ ਮਰੀਜ਼ ਨੇ, ਸ਼ੂਗਰ ਦੇ ਮਰੀਜ਼ ਨੇ। ਪਰ ਸਰਕਾਰ ਉਹਨਾਂ ਦਾ ਕੱਲ੍ਹ ਠੀਕ ਹੈ, ਡੀਜੀਪੀ ਪੰਜਾਬ ਤੇ ਐਸਐਸਪੀ ਨਾਨਕ ਸਿੰਘ, ਪਟਿਆਲੇ ਦਾ ਐਸਐਸਪੀ ਉਹਨਾਂ ਦਾ ਪਤਾ ਲੈਣ ਗਏ ਨੇ, ਪਰ ਕੋਈ ਹੱਲ ਨਹੀਂ ਨਿਕਲਿਆ। 6 ਤਰੀਕ ਨੂੰ ਫੇਰ ਅਸੀਂ ਵਿਚਾਰ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕਿ ਅਸੀਂ ਖਾਲੀ ਹੱਥੀਂ ਪੈਦਲ ਚੱਲ ਕੇ ਜਾਵਾਂਗੇ। ਜਦੋਂ 101 ਦਾ ਜਥਾ ਗਿਆ ਤੇ ਸਰਕਾਰ ਨੇ ਉਹਨਾਂ ਤੇ ਪਾਣੀ ਦੀਆਂ ਬੁਛਾਰਾਂ ਤੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚੋਂ ਤਕਰੀਬਨ 17 ਜਾਣੇ ਜ਼ਖਮੀ ਹੋਏ। 8 ਤਰੀਕ ਨੂੰ ਫੇਰ 2 ਦਿਨ ਦਾ ਵਕਫਾ ਪਾ ਕੇ 8 ਤਰੀਕ ਨੂੰ ਫੇਰ ਗਏ, ਉਹੀ ਹਾਲ ਉਹਨਾਂ ਨੇ ਫੇਰ ਕੀਤਾ, ਜਿਹਦੇ ਵਿੱਚ 9-10 ਬੰਦੇ ਫੱਟੜ ਹੋਏ, ਜਿਹਦੇ ਵਿੱਚੋਂ ਪਹਿਲਿਆਂ ਦੇ ਵਿੱਚੋਂ 17 ਦੇ ਵਿੱਚੋਂ ਕੇਵਲ ਤੇ ਕੇਵਲ 13-14 ਬੰਦੇ ਜਿਹੜੇ ਨੇ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਫੱਟੜ ਹੋਏ। ਜਿਹਦੇ ਅਗਲੇ ਦਿਨ 8 ਤਰੀਕ ਨੂੰ 9-10 ਬੰਦੇ ਫੱਟੜ ਹੋਏ, ਉਹਦੇ ਵਿੱਚੋਂ ਵੀ 3-4 ਬੰਦੇ ਜਿਹੜੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਫੱਟੜ ਹੋਏ। ਪਰਸੋਂ 14 ਤਰੀਕ ਨੂੰ ਫੇਰ ਐਲਾਨ ਹੋਇਆ ਤੇ 101 ਜਥਾ ਗਿਆ, ਜਿਹਦੇ ਵਿੱਚ ਦਾਸ ਦੀ ਡਿਊਟੀ ਵੀ ਸਰਦਾਰ ਸੁਖਵੰਤ ਸਿੰਘ ਜੀ ਬਾਬਾ ਰੁੜਿਆਣਾ ਤੇ ਮੇਰੇ ਨਾਲ ਸਾਡੇ ਜ਼ੋਨ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਡੇਹਰੀਵਾਲ, ਸਾਡੇ ਵੀ ਦੋਵਾਂ ਜਾਣਿਆਂ ਦੀ ਡਿਊਟੀ ਲੱਗੀ। ਪਰ ਸਰਕਾਰ ਨੇ ਇੰਨਾ ਕੁਝ ਸੋਚਦਿਆਂ ਹੋਇਆਂ ਪਹਿਲਾਂ ਪਾਣੀ ਦੀਆਂ ਬੁਛਾਰਾਂ, ਸਾਫ਼ ਪਾਣੀ ਮਾਰਿਆ, ਕਿਸਾਨ ਨਹੀਂ ਪਿੱਛੇ ਹਟੇ। ਫਿਰ ਉਹਨਾਂ ਨੇ ਨਾਲੇ ਦੇ ਵਿੱਚੋਂ ਗੰਦਾ ਪਾਣੀ ਲੈ ਕੇ, ਜਿਹਦੇ ਵਿੱਚ ਕੈਮੀਕਲ ਰਲਾ ਕੇ ਮਾਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ ਤੇ ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ ਨੇ। ਇੱਕ ਵੀਰ ਦੀ ਅੱਖ ਦੇ ਵਿੱਚ ਕੰਕਰਾਂ ਵੱਜੀਆਂ ਨੇ, ਜਿਹਦੀ ਅੱਖ ਵੀ ਜਾਣ ਦਾ ਖਤਰਾ ਆ, ਜਿਸ ਨੂੰ ਸਾਡੇ ਨਾਲ ਹੀ ਉੱਥੇ ਹਸਪਤਾਲ ਪਹੁੰਚੇ ਸੀ ਤੇ ਉਹਨਾਂ ਨੂੰ ਪਟਿਆਲੇ ਰੈਫਰ ਕਰ ਦਿੱਤਾ। ਅਸੀਂ ਵੀ ਤਿੰਨ ਜਾਣੇ ਕਿਸਾਨ ਸੰਘਰਸ਼ ਕਮੇਟੀ ਦੇ ਫੱਟੜ ਹੋਏ, ਪਾਣੀ ਦੀਆਂ ਬੁਛਾਰਾਂ ਵੱਜੀਆਂ, ਗੋਲੇ ਵੱਜੇ, ਜਿਨ੍ਹਾਂ ਚੋਂ ਸਾਨੂੰ ਕੱਲ੍ਹ ਛੁੱਟੀ ਮਿਲੀ ਹੈ। ਤੇ ਹੁਣ ਅਸੀਂ 18 ਤਰੀਕ ਨੂੰ ਜਿਹੜਾ ਕਿ ਦੋਵਾਂ ਅੰਦੋਲਨਾਂ ਵੱਲੋਂ, ਦੋਵਾਂ ਫੋਰਮਾਂ ਵੱਲੋਂ ਫੈਸਲਾ ਕਰਕੇ ਪੰਜਾਬ ਦੀਆਂ ਸਾਰੇ ਸਟੇਸ਼ਨਾਂ ਤੇ ਟ੍ਰੇਨਾਂ ਰੋਕਣ ਦਾ ਇਹ ਵਿਚਾਰ ਕੀਤੀ ਹੈ ਤੇ ਸਾਰਿਆਂ ਨੂੰ ਬੇਨਤੀ ਹੈ। ਪਰ ਮੈਂ ਇੱਕ ਗੱਲ ਇਸ ਸਰਕਾਰ ਕੋਲੋਂ ਬੇਨਤੀ ਕਰਕੇ, ਚੇਤਾਵਨੀ ਦੇ ਕੇ ਪੁੱਛਣੀ ਚਾਹੁੰਦਾ ਕਿ ਇਸ ਤਰ੍ਹਾਂ ਸਰਕਾਰਾਂ ਕਦੇ ਇਸ ਤਰ੍ਹਾਂ ਨਹੀਂ ਕਰਦੀਆਂ। ਜੇ ਮੈਂ ਥੋੜ੍ਹੀ ਜਿਹੀ ਉਦਾਹਰਨ ਦੇਵਾਂ ਤੇ ਇਤਿਹਾਸ ਨੂੰ ਪੜ੍ਹ ਕੇ ਵੇਖੀਏ ਤੇ ਕੇਵਲ ਤੇ ਕੇਵਲ ਔਰੰਗਜ਼ੇਬ ਨੇ ਇਹ ਕੰਮ ਕੀਤਾ ਸੀ। ਜਦੋਂ ਪੰਡਤ ਆਪਣੇ ਹੱਕ ਲੈਣ ਵਾਸਤੇ ਗਏ ਸੀ ਤੇ ਔਰੰਗਜ਼ੇਬ ਨੇ ਘੋੜਿਆਂ ਤੇ ਥੱਲੇ ਲਤਾੜ ਕੇ ਪੰਡਤਾਂ ਉੱਤੇ ਘੋੜੇ ਚਾੜ੍ਹ ਦਿੱਤੇ ਸੀ। ਪਰ ਇਹ ਤੇ ਉਹਨਾਂ ਨਾਲੋਂ ਵੀ ਵੱਧ ਕੇ ਤਸ਼ੱਦਦ ਕਰ ਰਹੇ ਨੇ ਸਾਡੇ ਨਿਹੱਥਿਆਂ ਦੇ ਉੱਤੇ। ਸਾਡੇ ਕੋਲ ਕੋਈ ਹਥਿਆਰ ਨਹੀਂ, ਸਿਰਫ ਝੰਡਾ ਤੇ ਡੰਡਾ ਸਾਡੇ ਕੋਲ, ਪਰ ਇਹ ਗੋਲੇ ਵਰ੍ਹਾ ਰਹੇ ਨੇ, ਪਾਣੀ ਬੁਛਾਰਾਂ ਮਾਰ ਰਹੇ ਨੇ। ਦੂਸਰੀ ਗੱਲ ਕਿ ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ ਨੇ। ਪਰ ਇਹ ਚਾਹੁੰਦੇ ਨੇ ਕਿ ਹਰਿਆਣੇ ਦੀ ਸਰਕਾਰ, ਤੁਸੀਂ ਪੰਜਾਬ ਦੀ ਸਰਕਾਰ ਦੀ ਗੱਲ ਕੀਤੀ ਆ, ਤੇ ਮੈਂ ਬਹੁਤਾ ਨਹੀਂ, ਇੱਕ ਉਦਾਹਰਨ ਦੇਣਾ ਕਿ ਜਿਹੜਾ ਪਿੰਡ ਦਾ ਮੈਂਬਰ ਨਹੀਂ ਸੀ ਬਣ ਸਕਦਾ, ਉਹ ਵੀ ਅੱਜ ਲੋਕਾਂ ਨੇ ਇੱਕ ਬਦਲਾਅ ਲਿਆ ਕਿ ਕਾਂਗਰਸ ਵੇਖ ਲਈ ਆ, ਅਕਾਲੀ ਦਲ ਵੇਖ ਲਿਆ, ਭਾਜਪਾ ਵੇਖ ਲਈ ਆ, ਤੇ ਚਲੋ ਚੌਥਾ ਦਲ ਜੇ ਕਿਤੇ ਆ ਜਾਵੇ, ਬਦਲਾਅ ਆ ਜਾਵੇ। ਪਰ ਬਦਲਾਅ ਆਇਆ ਜ਼ਰੂਰ ਹੈ, ਇੱਥੇ ਗੱਲ ਕਰਨੀ ਨਹੀਂ ਕਿ ਬਦਲਾਅ ਆਇਆ ਜ਼ਰੂਰ, ਪਰ ਆਇਆ ਕਿਹੜਾ? ਭਗਵੰਤ ਮਾਨ ਤੇ ਬਦਲਾਅ ਆਇਆ। ਉਹਨੇ ਵਿਆਹ ਕਰਾ ਲਿਆ ਦੋਹਰਾ, ਉਹਦੇ ਵਾਸਤੇ ਬਦਲਾਅ ਆ ਗਿਆ, ਪਰ ਲੋਕਾਂ ਵਾਸਤੇ ਬਦਲਾਅ ਕੋਈ ਨਹੀਂ। ਲੋਕਾਂ ਵਾਸਤੇ 92 ਤੇ ਹੁਣ 93 ਹੋਰ ਜਿੱਤ ਕੇ 95 ਹੋ ਗਏ ਨੇ, ਪਰ ਅੱਜ ਤੱਕ ਕਿਸੇ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ। ਸਭ ਤੋਂ ਵੱਡੀ ਗੱਲ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਦੂਸਰੇ ਤੇਰੇ ਘਰ ਦੇ ਵਿੱਚ ਆਣ ਕੇ, ਅਸੀਂ ਪੰਜਾਬ 'ਚ ਬੈਠੇ ਹੋਏ ਆ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਸਰਕਾਰ ਜਾਂ ਸੈਂਟਰ ਦੀ ਸਰਕਾਰ ਗੋਲੇ ਵਰ੍ਹਾ ਰਹੀ ਆ, ਤੇ ਤੇਰਾ ਕੋਈ ਵੀ 95 ਐਮਐਲਏਆਂ ਦੇ ਵਿੱਚੋਂ ਕੋਈ ਵੀ ਮੰਤਰੀ ਜਾਂ ਕੋਈ ਐਮਐਲਏ ਦਾ ਬੋਲ ਨਹੀਂ ਰਿਹਾ, ਲੋਕਾਂ ਦੀ ਹਾਅ ਵਿੱਚ ਨਹੀਂ ਆ ਰਿਹਾ। ਇਹ ਸਰਕਾਰਾਂ ਇਸ ਤਰ੍ਹਾਂ ਨਹੀਂ ਚੱਲਦੀਆਂ। ਸਰਕਾਰਾਂ ਨੂੰ ਬੇਨਤੀ ਹੈ ਕਿ ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਕੋਈ ਨਜਾਇਜ਼ ਨਹੀਂ ਮੰਗ ਰਹੇ। ਅਸੀਂ ਆਪਣੀਆਂ ਤੇਰੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਅਸੀਂ ਪਾਸ ਕਰਾਉਣਾ ਚਾਹੁੰਦੇ ਹਾਂ ਤੇ ਪਾਸ ਕਰਵਾ ਕੇ ਜਾਵਾਂਗੇ। ਇੰਨਾ ਕੁਝ ਕਹਿੰਦੇ ਆ। ਮੈਂ ਫਿਰ ਬੇਨਤੀ ਕਰਾਂ ਕਿ ਜਿਹੜੇ ਵੀਰ ਅਜੇ ਵੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਦੂਸਰੀ ਮੈਂ ਤੁਹਾਡੀ ਮੀਡੀਆ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡਾ ਸਭ ਤੋਂ ਜੇ ਅੰਦੋਲਨ ਨੂੰ ਤੇਜ਼ ਕਰਨਾ ਜਾਂ ਅੰਦੋਲਨ ਨੂੰ ਸੱਚ ਦੇ ਰਾਹ ਤੇ ਖੜਨਾ, ਤੇ ਸਭ ਤੋਂ ਵੱਡਾ ਮੀਡੀਆ ਦਾ ਰੋਲ ਆ। ਤੁਸੀਂ ਸੱਚੀਆਂ ਖਬਰਾਂ, ਚੰਗੀਆਂ ਖਬਰਾਂ ਦੇ ਕੇ ਸਾਰੀ ਦੁਨੀਆ ਦੇ ਵਿੱਚ ਇਸ ਅੰਦੋਲਨ ਨੂੰ ਫੈਲਾਓ, ਤਾਂ ਕਿ ਬਾਹਰ ਬੈਠੇ ਹੋਏ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਹਿੰਦੁਸਤਾਨ ਦੀ ਸਰਕਾਰ ਕਰ ਕੀ ਰਹੀ ਹੈ, ਲੋਕਾਂ ਦੇ ਉੱਤੇ ਤਸ਼ੱਦਦ ਕਿਵੇਂ ਕਰ ਰਹੀ ਹੈ। ਇਹ ਸਭ ਤੋਂ ਵੱਡਾ ਤੁਹਾਨੂੰ ਮੀਡੀਆ ਦਾ ਕਾਰਨ ਆ ਤੇ ਮੀਡੀਆ ਰਾਹੀਂ ਹੀ ਇਹ ਸਾਡੀਆਂ ਖਬਰਾਂ ਜਿਹੜੀਆਂ ਨੇ ਸਾਰੀ ਦੁਨੀਆ 'ਚ ਫੈਲਣੀਆਂ ਨੇ। ਸੋ ਸਭ ਤੋਂ ਵੱਧ ਮੀਡੀਆ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਮੀਡੀਆ ਵੱਧ ਤੋਂ ਵੱਧ ਸੇਵਾ ਕਰੇ ਤੇ ਸੱਚੀਆਂ ਖਬਰਾਂ ਸਾਰੀ ਦੁਨੀਆ ਦੇ ਉੱਤੇ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਬਾਪੂ ਜੀ ਜਿਨ੍ਹਾਂ ਨਾਲ ਤਸ਼ੱਦਦ ਹੋਈ ਹੈ। ਇਹ ਆਪ ਮਰਜੀਵੜਿਆਂ ਦੇ ਜਥੇ ਦੇ ਵਿੱਚ ਅਗਵਾਈ ਕਰਕੇ ਗਏ ਸੀਗੇ ਤੇ ਸਿਆਣੇ ਨੇ, ਬਜ਼ੁਰਗ ਨੇ, ਤੇ ਸੋਚਿਆ ਸੀਗਾ ਵੀ ਅੱਗੇ ਸਰਕਾਰ ਵੱਲੋਂ ਵੀ ਗਲਵੱਕੜੀ 'ਚ ਲੈ ਲਾਂਗੇ, ਵੀ ਅੱਗੇ ਸਾਨੂੰ ਜਾਣ ਦੇਣਗੇ, ਪਰ ਨਹੀਂ ਜਾਣ ਦਿੱਤਾ ਗਿਆ। ਇਸੇ ਤਰ੍ਹਾਂ ਇਹਨਾਂ ਨੂੰ ਆਸ ਹੈ, ਜਿਹੜੇ ਡੱਲੇਵਾਲ ਸਾਹਿਬ ਨੇ, ਉਹਨਾਂ ਨੇ ਜਿਹੜੀ ਭੁੱਖ ਹੜਤਾਲ ਰੱਖੀ ਸੀ, ਉਹਨਾਂ ਨੂੰ ਵੀ ਆਸ ਸੀਗੀ ਕਿ ਸਰਕਾਰ ਸਾਡੀ ਗੱਲ ਸੁਣੂਗੀ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਨਾਂ ਦੀ ਗੱਲ ਸੁਣੇ ਅਤੇ ਇਹਨਾਂ ਨੂੰ ਖੁਸ਼ੀ-ਖੁਸ਼ੀ ਘਰ ਜਾਣ ਦਾ ਮੌਕਾ ਮਿਲੇ, ਇਹ ਵੀ ਆਪਣੇ ਪਰਿਵਾਰ 'ਚ ਬੈਠਣ। ਕਿਉਂ ਇੱਥੇ ਠੰਡ ਦੇ ਵਿੱਚ ਇੱਥੇ ਠਰਦੇ ਨੇ, ਇਹਨਾਂ ਨੂੰ ਕੋਈ ਸ਼ੌਂਕ ਨਹੀਂ ਹੈ। ਧੰਨਵਾਦ।